ਬੀਤੇ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਇੱਕ ਐਮਐਲਏ ਇੱਕ ਐਸਐਚਓ ਨੂੰ ਸਿੱਧੀਆਂ ਧਮਕੀਆਂ ਦਿੰਦਾ ਹੋਇਆ ਨਜ਼ਰ ਆਉਂਦਾ ਤਾਂ ਉਸ ਵੀਡੀਓ ਦਾ ਅਸਲ ਸੱਚ ਤਾਂ ਤੁਸੀਂ ਸਭ ਜਾਣ ਗਏ ਹੋਵੋਗੇ ਪਰ ਹੁਣ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੀਡੀਓ ਬਣਾਉਣ ਵਾਲਾ ਐਸਐਚਓ ਕੈਮਰੇ ਸਾਹਮਣੇ ਆ ਕੇ ਰੋਣ ਲੱਗਿਆ ਆਖਰ ਕਿਉਂ ਰੋਣ ਲੱਗਿਆ ਆਖਰ ਕੀ ਕੁਝ ਕਿਹਾ ਲਾਈਵ ਹੋ ਕੇ ਉਸ ਵੀਡੀਓ ਦੇ ਵਿੱਚ ਦੇਖਣ ਵਾਲੇ ਐਸਐਚਓ ਨੇ ਤੁਹਾਨੂੰ ਪੂਰੀ ਗੱਲਬਾਤ ਸੁਣਾਉਣੀ ਆ ਜੋ ਲਾਈਵ ਹੋਏ ਨੇ ਉਹ ਦਿਖਾਣੇ ਆ ਤੇ ਇਸ ਤੋਂ ਬਾਅਦ ਇਸ ਵੀਡੀਓ ਦਾ ਅਸਲ ਸੱਚ ਦੱਸਾਂਗੇ ਜਿਹੜੀ ਅੱਜ ਸਵੇਰ ਅਸੀਂ ਇੱਕ ਚਾਇਨਾ ਡੋਰ ਦੇ ਸਬੰਧ ਵਿੱਚ ਵੀਡੀਓ ਪਾਈ ਆ ਮੈਂ ਆਪਣੀ ਟੀਮ ਦੇ ਨਾਲ ਮੈਂ ਉਹਦੇ ਤੇ ਆਏ ਤੁਹਾਡੇ ਕਮੈਂਟ ਹੁਣ ਪੜ ਰਿਆ ਸੀਗਾ ਤਕਰੀਬਨ ਤਕਰੀਬਨ 1500 ਲੋਕਾਂ ਨੇ ਕਮੈਂਟ ਕੀਤੇ ਆ 1 ਲੱਖ ਤੋਂ ਵੱਧ ਲੋਕਾਂ ਨੇ ਵੀਡੀਓ ਨੂੰ ਵੇਖ ਲਿਆ ਸਵੇਰ ਤੋਂ ਲੈ ਕੇ ਹੁਣ ਤੱਕ ਤੇ ਮੈਂ ਬਾਹੂਕ ਹੋ ਗਿਆ ਤੁਹਾਡੇ ਕਮੈਂਟ ਪੜ ਕੇ ਯਾਰ ਤੁਸੀਂ ਕਿੰਨਾ ਪਿਆਰ ਦਿੰਦੇ ਹੋ ਸਾਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਿੰਨਾ ਸਤਕਾਰ ਬਖਸ਼ਿਆ ਇਹਦੇ ਵਿੱਚ ਮੈਂ ਇਹ ਵਰਦੀ ਪਾ ਕੇ ਇੱਕ ਸਿਰਫ ਇੱਕ کردار ਨਿਭਾਇਆ ਯਾਰ ਮੈਂ ਇੱਕ ਰੋਲ ਕੀਤਾ ਯਾਰ ਕਿ ਲੋਕ ਆ ਚਾਹੁੰਦੇ ਐ ਤੇ ਮੈਂ ਤੁਹਾਡੇ ਕਮੈਂਟ ਪੜ ਕੇ ਨਾ ਤੁਹਾਡਾ ਯਾਰ ਮੈਂ ਕਰਜ਼ਾਈ ਹੋ ਗਿਆ ਤੁਹਾਡਾ ਰਣੀ ਹੋ ਗਿਆ ਯਾਰ ਕੋਸ਼ਿਸ਼ ਕਰੂੰਗਾ ਮੈਂ ਅੱਗੇ ਤੋਂ ਹੋਰ ਬਹੁਤ ਚੰਗੀਆਂ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਤੇ ਤੁਸੀਂ ਪਿਆਰ ਇਹਨਾਂ ਦਿੱਤਾ ਨਾ ਕਮੈਂਟਾਂ ਦੇ ਵਿੱਚ ਕਿ ਸੱਚੇ ਮੁੱਛੀ ਮੈਂ ਮੇਰੀ ਅੱਖਾਂ ਨਾ ਮਾ ਯਾਰ ਖੁਸ਼ੀ ਦੇ ਨਾਲ ਯਾਰ ਤੁਸੀਂ ਮੇਰੇ ਮਾਪਿਓ ਨੂੰ ਸਤਿਕਾਰ ਦਿੱਤਾ ਯਾਰ ਉਹਦੇ ਵਿੱਚ ਮੈਂ ਇੱਕ ਸ਼ਬਦ ਬਰਤਿਆ ਹਣਾ ਉਹਦੇ ਵਿੱਚ ਜਦੋਂ ਮੈਂ ਐਮਐਲਏ ਸਾਹਿਬ ਨਾਲ ਗੱਲ ਕਰ ਰਿਹਾ ਜਾਂ ਉਹ ਜਿਹੜੇ ਚਾਈਨਾ ਡੋਰ ਵਿੱਚ ਨਾਲ ਤੇ ਖਰੀਦਣ ਵਾਲੇ ਉਹਨਾਂ ਨਾਲ ਗੱਲ ਕਰ ਰਿਹਾ ਤਾਂ ਤੁਸੀਂ ਉਹਨਾਂ ਨੂੰ ਕਿਹਾ ਤੁਸੀਂ ਕਿਹਾ ਤੁਸੀਂ ਉਹ ਕਮੈਂਟਾਂ ਦੇ ਵਿੱਚ ਕਿਹਾ ਕਿ ਯਾਰ ਧੰਨ ਹੈ ਉਹ ਮਾਪਿਓ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਮਾਪਿਓ ਯਾਦ ਆ ਜਾਂਦੇ ਯਾਰ ਹੈ ਨਹੀਂ ਦੁਨੀਆ 'ਚ ਬਹੁਤ ਸਾਲੋਂ ਗਿਰਨੂ ਗਿਆ ਨੂੰ ਪਰ ਯਾਰ ਤੁਸੀਂ ਇੰਨਾ ਪਿਆਰ ਦਿੰਦੇ ਹੋ ਯਾਰ ਮੈਂ ਸਲੂਟ ਕਰਦਾ ਹਾਂ ਉਸ ਵਰਦੀ ਨੂੰ ਜਿਹੜੀ ਵਰਦੀ ਮੇਰੇ ਸਰੀਰ ਤੇ ਮੇਰੇ ਤਨ ਤੇ ਪਾ ਕੇ ਜੋ ਅਸੀਂ کردار ਨਿਭਾਇਆ ਤੇ ਉਹ ਤੁਸੀਂ ਇੰਨਾ ਸਤਿਕਾਰ ਦਿੱਤਾ ਇੰਨਾ ਤੁਸੀਂ ਪਿਆਰ ਬਖਸ਼ਿਆ ਯਾਰ ਤੁਹਾਡਾ ਧੰਨਵਾਦ ਮੈਂ ਲਿੰਕ ਦੇ ਰਿਹਾ ਹਾਂ ਉੱਪਰ ਵੀਡੀਓ ਦਾ ਜਿਹਨੇ ਨਹੀਂ ਦੇਖੀ ਨਾ ਦੁਬਾਰਾ ਦੇਖ ਲਓ ਤੁਸੀਂ ਵੀਡੀਓ ਚੈਨਲ 'ਤੇ ਤੇ ਮੈਂ ਲਿੰਕ ਦੇ ਰਿਹਾ ਹਾਂ ਉੱਪਰ ਕਿਹੜੀ ਵੀਡੀਓ ਹੈ ਬਹੁਤ ਬਹੁਤ ਧੰਨਵਾਦ ਜਿੰਨਾ ਮਿੱਤਰਾਂ ਨੇ ਪਿਆਰ ਦਿੱਤਾ ਜਿਉਂਦੇ ਬਸ ਤੇ ਰਹੋ ਕਾਕਾ ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਦੇ ਕੇ ਚ ਮੈਂ ਪੀਏ ਭੇਜਿਆ ਸੀ ਤੇ ਤੂੰ ਗੱਲ ਨਹੀਂ ਸੁਣੀ ਉਹਦੀ ਮੈਂ ਇੱਜ਼ਤ ਕਰਨੀ ਜਾਣਦਾ ਐਮਐਲਏ ਸਾਹਿਬ ਇੱਜ਼ਤ ਕਰਿਆ ਕਰੋ ਤੇ ਇੱਜ਼ਤ ਕਰਵਾਇਆ ਕਰਿਓ ਐਹੋ ਜੀ ਬੋਲੀ ਹਾਂਜੀ ਬੋਲੋ ਅੱਛਾ ਤੂੰ ਹੁਣ ਸਾਡਾ ਵਾਸੀ 2 ਲੱਖ VOTER ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੁਕਤ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰੇ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ ਤੁਸੀਂ ਫਿਰ ਇਹ ਮੇਂ ਬੋਲਣਾ ਹੈ ਤੁਸੀਂ ਇਸ ਤਰ੍ਹਾਂ ਕਰੋ ਜੇ ਧਮਕੀਆਂ ਲਾਉਣੀਆਂ ਤਾਂ ਫਿਰ ਆ WhatsApp ਕਾਲ ਕਟੋ ਮੈਨੂੰ ਸਿੱਧੀ ਕਾਲ ਲਾ ਲਓ ਫਿਰ ਤੁਹਾਨੂੰ ਡਰ ਕਿਹੜੀ ਗੱਲ ਦਾ ਨਹੀਂ ਸਿੱਧੀ ਕਾਲ ਲਾ ਲੈਣੇ ਸਿੱਧੀ ਕਾਲ ਨੂੰ ਕੀ ਹੈ ਤੂੰ ਫਿਰ ਮੇਰੇ ਤੇ ਕੀ ਕਰੇਗਾ ਸਿੱਧੀ ਕਾਲ ਨੂੰ ਨਹੀਂ ਨਹੀਂ ਮੈਨੂੰ ਮੈਨੂੰ ਲੱਗਦਾ ਸ਼ਹਿਰ ਦੀਆਂ ਰੋਟੀਆਂ ਚੰਗੀਆਂ ਲੱਗੋ ਹਟ ਗਈਆਂ ਤੁਹਾਨੂੰ ਮੈਂ ਦੱਸਾਂ ਜੱਕਨੀ ਤੇ ਤੇਰੇ ਜਵਾਕਾਂ ਨੇ ਤੇਰੀ ਛਕਲ ਭੁੱਲ ਜਾਣੀ ਹੈ ਮੈਂ ਇਥੋਂ ਇੱਥੇ ਭੇਜੂ ਤੈਨੂੰ ਪਠਾਨ ਕੋਲੇ ਨਹੀਂ ਇਹ ਚ ਫਿਰ ਕੀ ਹੋ ਜਾਊਗਾ ਜੀ ਮੇਰੇ 10 ਵਜੇ ਆਇਨਾ ਛਾ ਨੂੰ 5 ਵਜੇ ਘਰੇ ਮੁੜ ਜਾਣਾ ਹੈ ਹੁਣ ਤੈਨੂੰ ਮੋਜਾ ਲੱਗੇ ਹੋਈਆਂ ਇੱਥੇ ਐਮਐਲਏ ਸਾਹਿਬ ਪਿਆਰ ਨਾਲ ਤਾਂ ਬੇਸਿਕ ਮੇਰੇ ਨਾਲ ਬਾਲਾ ਬੋਲਣ ਦੀ ਲੋੜ ਕੋਈ ਨਹੀਂ ਸਾਡੇ ਬੰਦੇ ਘਰੇ ਭੇਜਦੇ ਬੱਸ ਬਾਅਦ ਚ ਤੰਨ ਮੈਂ ਦੱਸਾਂ ਇਹ ਵਿੱਚ ਤੇਰੀ ਇੱਛਾ ਜੇ ਮੈਂ ਥਾਣੇ ਆ ਗਿਆ ਤੇ ਕੰਮ ਹੋ ਜੂ ਖਰਾਬ ਕੀ ਕਰੋਗੇ ਥਾਣੇ ਆ ਕੇ ਮੈਂ ਦੱਸੂ ਤੈਨੂੰ ਕੀ ਕਰੂੰਗਾ ਥਾਣੇ ਤੂੰ ਬਾਹਰ ਨਹੀਂ ਨਿਕਲ ਦੇਣਾ ਮੈਂ ਤੈਨੂੰ ਦੱਸਾਂ ਅੱਛਾ ਚਾਹ ਕਰਦਾ ਤੂੰ ਮੇਰਾ ਬੰਦਾ ਨੀਕ ਚੰਦ ਤੇ ਰਾਜੂ ਨੂੰ ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਘਰੇ ਭੇਜ ਦੇ ਬਸ ਇਹ ਚੀ ਭਲਾਈ ਹੈ ਐਮਐਲਏ ਸਾਹਿਬ ਮੇਰੀ ਗੱਲ ਸੁਣ ਲਓ ਸੁਣਾਓ ਸੁਣਾਓ ਮੇਰੀ ਗੱਲ ਸੁਣੋ ਬੇਨਤੀ ਸੁਣੋ ਬੇਨਤੀ ਗੱਲ ਨਹੀਂ ਬੇਨਤੀ ਸੁਣੋ ਮੈਂ ਕਿਸੇ ਨੂੰ ਨਾ ਇਹੋ ਜਿਹਾ ਬਦਤਮੀਜ਼ ਬੋਲਦਾ ਹੁਣ ਨਾ ਮੈਂ ਬੋਲਣਾ ਸਿਖਾਇਆ ਮੇਰੇ ਮਾਪਿਓ ਨੇ ਸਿਖਾਓ ਤੁਸੀਂ ਸਾਨੂੰ ਕਾਨੂੰਨ ਨੇ ਤੁਸੀਂ ਕਾਨੂੰਨ ਨੇ ਸਿਖਾ ਸਕਦੇ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਹੋ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਨਾ ਸਰਵਿਸ ਤੋਂ ਰਿਟਾਇਰਮੈਂਟ ਲੈਣੀ ਹੈ ਕੋਸਮਾਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂੰ ਤਲਵੰਤ ਤੁਸੀਂ ਕਰਵਾ ਦਿਓ ਜਦੋਂ ਜਲ ਕੀਤਾ ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ ਪਖਾਨਕੋਟ ਪਖਾਨਕੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰੋ ਹੋਰ ਤੁਹਾਡੇ ਪੱਲੇ ਹੈ ਕੀ ਹੈ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਪੁਆੜੀ ਮੈਂ ਖੜ ਜਾ ਮੈਂ ਤੇਰੇ ਨਾਲ ਕਰਦਾ ਗੱਲ ਥਾਣੇ ਵਾਲੇ ਨਾਲ ਕਰਨਾ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ ਤਾਂ ਤੁਸੀਂ ਸੁਣਿਆ ਤੇ ਤੁਸੀਂ ਵੀਡੀਓ ਵੀ ਦੇਖੀ ਆ ਇਹ ਵੀਡੀਓ ਸਾਰੇ ਪਾਸੇ ਅੱਗ ਦੇ ਵਾਂਗ ਫੈਲੀ ਹੋਈ ਨਜ਼ਰ ਆ ਰਹੀ ਆ ਤਾਂ ਹੁਣ ਦੱਸ ਦਈਏ ਕਿ ਇਹ ਜੋ ਵੀਡੀਓ ਬਣਾਉਣ ਵਾਲਾ ਜੋ ਵਰਦੀ ਦੇ ਵਿੱਚ ਨਜ਼ਰ ਤੁਹਾਨੂੰ ਆ ਰਿਹਾ ਸੀ ਜੋ ਐਸਐਚਓ ਬਣਿਆ ਹੋਇਆ ਸੀ ਉਹ ਕੋਈ ਅਸਲੀ ਦਾ ਐਸਐਚਓ ਨਹੀਂ ਬਲਕਿ ਇੱਕ ਸਿੰਗਰ ਹੈ ਜਿਸ ਨੇ ਕਿ ਇੱਕ ਫਿਲਮ ਬਣਾਈ ਆ ਲੋਕਾਂ ਨੂੰ ਸੇਧ ਦੇਣ ਵਾਸਤੇ ਜਿਸ ਨੇ ਕਿ ਇੱਕ ਲੋਕਾਂ ਨੂੰ ਸੇਧ ਦੇਣ ਵਾਸਤੇ ਸਾਰਾ ਕੁਝ ਕੀਤਾ ਤਾਂ ਉਸ ਦੇ ਵੱਲੋਂ ਪਹਿਲਾਂ ਵੀ ਇਹ ਅਜਹੀਆਂ ਵੀਡੀਓ ਬਣਾਈਆਂ ਗਈਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ ਤਾਂ ਇਸ ਵੀਡੀਓ ਨੂੰ ਜਿੰਨਾ ਪਿਆਰ ਦਿੱਤਾ ਇਸ ਤੋਂ ਬਾਅਦ ਜਸਵਿੰਦਰ ਸਿੰਘ ਜੈਤੋਂ ਜੋ ਕਿ ਜੈਤੋਂ ਫਰੀਦਕੋਟ ਦੇ ਜੈਤੋਂ ਦੇ ਰਹਿਣ ਵਾਲੇ ਨੇ ਤਾਂ ਇਹ ਭਾਵੁਕ ਹੋਏ ਤਾਂ ਕਹਿੰਦੇ ਵੀ ਮੇਰੀ ਮਾਂ ਨੂੰ ਗਏ ਹੋਏ ਕਾਫੀ ਸਮਾਂ ਹੋ ਗਿਆ ਪਰ ਅੱਜ ਮੈਨੂੰ ਬਹੁਤ ਮਾਣ ਹੋ ਰਿਹਾ ਵੀ ਮੈਂ ਉਸ ਦੀ ਕੁੱਖੋਂ ਜਮੈਂ ਲੋਕਾਂ ਨੇ ਕਹਿੰਦੇ ਬਹੁਤ ਤਰੀਫਾਂ ਕੀਤੀਆਂ ਵੀਡੀਓ ਦੇ ਵਿੱਚ ਲੋਕਾਂ ਨੇ ਕਿਹਾ ਕਿ ਧੰਨ ਹੈ ਉਹ ਮਾਂ ਜਿਸ ਨੇ ਜਨਮ ਦਿੱਤਾ ਤਾਂ ਬਹੁਤ ਜ਼ਿਆਦਾ ਭਾਵਕ ਹੁੰਦਾ ਹੋਇਆ ਇਹ ਨੌਜਵਾਨ ਨਜ਼ਰ ਆਇਆ ਤਾਂ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਤੁਸੀਂ ਵੀ رائے ਦਿਓ ਜੀ ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੰਦਾ ਸੀ ਇਹ ਪੂਰੀ ਸਾਡੀ ਟੀਮ ਹੈ ਅਸੀਂ ਟੀਮ ਵਰਕ ਕਰਦੇ ਹਾਂ ਵਰਦੀ ਜਿਹੜੀ ਹੈ ਇਹਦਾ ਸਤਕਾਰ ਹੈ ਕਿ ਅਸੀਂ ਚਾਹੁੰਦੇ ਕਿ ਇਹਦਾ ਸਤਕਾਰ ਜਿਹੜਾ ਉਹ ਬਰਕਰਾਰ ਰਹੇ ਨਾ ਕਿਸੇ ਸਰਕਾਰ ਨਾਲ ਨਾ ਕਿਸੇ ਮੰਤਰੀ ਨਾਲ ਨਾ ਕਿਸੇ ਐਮਐਲਏ ਨਾਲ ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ ਸਹੀ ਕਰਦਾ ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵੈਰ ਹੈ ਨਾ ਅਸੀਂ ਕਿਸੇ ਤੇ ਉਹੋ ਜਿਹਾ ਵਿੰਗਾ ਟੇਡਾ ਕੋਈ ਕਟਾਕਸ਼ ਕਰਦੇ ਹਾਂ ਜੋ ਸਮਾਜ ਦੇ ਵਿੱਚ ਵਿਚਰ ਰਿਹਾ ਅਸੀਂ ਉਹਨਾਂ ਚੀਜ਼ਾਂ ਨੂੰ ਸਾਡੀ ਕੋਸ਼ਿਸ਼ ਹੁੰਦੀ ਹੈ ਕਿਉਂਕਿ ਸਾਡੀ ਟੀਮ ਤੋਂ ਬਹੁਤ ਸਾਰੀਆਂ ਉਮੀਦਾਂ ਦੇ ਇਸ ਦੁਨੀਆ ਦੇ ਵਿੱਚ ਲੋਕ ਕਰਦੇ ਆ ਕਿ ਅਸੀਂ ਆਪਣੀ ਟੀਮ ਦੇ ਜਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹੁੰਦੇ ਹਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ ਜਿਦੇ ਵਿੱਚ ਗਰਦਨਾਂ ਲੋਕਾਂ ਦੀਆਂ ਕੱਟੀਆਂ ਗਈਆਂ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਲੋਕ ਗੰਭੀਰ ਜ਼ਖਮੀ ਹੋ ਗਏ ਤੇ ਗੰਭੀਰ ਜ਼ਖਮੀ ਬੰਦਾ ਵੀ ਸਾਮਾ ਉਹੋ ਜਿਹਾ ਨਹੀਂ ਮੁੜ ਕੇ ਬਣਦਾ ਹੁੰਦਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜੇ ਕਾਲੇ ਕਾਰੋਬਾਰ ਕਰਦੇ ਆ ਚਾਹੇ ਉਹ ਚਾਈਨਾ ਡੋਰ ਦੇ ਹੋਣ ਚਾਹੇ ਉਹ ਚਿੱਟੇ ਦੇ ਹੋਣ ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ ਚਾਹੇ ਉਹ ਚੋਰੀਆਂ ਦੇ ਹੋਣ ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਆ ਇਸ ਕਰਕੇ ਕੱਲੀ ਪੁਲਿਸ ਦੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ ਕਦੇ ਮੌਤ ਪਰ ਲੋਕਾਂ ਦਾ ਹੋ ਗਿਆ ਕਦੇ ਇਹ ਲੀਡਰਾਂ ਦਾ ਹੋ ਗਿਆ 100 ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ ਜਿੱਥੇ ਜੀ ਦੀ ਜੋ ਡਿਊਟੀ ਬਣਦੀ ਹੈ ਜੋ ਸਰਕਾਰ ਦੇ ਵਿੱਚ ਉਹ ਸਰਕਾਰ ਬਣ ਕੇ ਡਿਊਟੀ ਕਰੇ ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ ਹੈ ਤਾਂ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸਬੰਧੀ ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਿਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਲਾਈਕ ਕਮੈਂਟ ਕਰਿਓ ਰਾਜੂ ਜੀ ਕੁਝ ਕਹਿਣਾ ਚਾਹੁੰਦੇ ਆ ਹਾਂਜੀ ਸਰੋਤਿਓ ਥੋੜੀ ਡਿਊਟੀ ਬਣਦੀ ਐ ਵੀਡੀਓ ਨੂੰ ਸ਼ੇਅਰ ਕਰਨ ਦੀ ਤੇ ਸਾਡੀ ਡਿਊਟੀ ਬਣਦੀ ਸੀ ਇਹਨੂੰ ਬਣਾਉਣ ਦੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜਿੱਥੇ-ਜਿੱਥੇ ਕੋਈ ਕਾਵਾਂਗਾ ਗਾਹ ਤੋਂ ਅਸੀਂ ਪੂਰਨ ਕਰਾਂਗੇ ਸੋਏ ਰਾਜੂ ਮੱਤਾ ਜੀ ਹੈ ਜੀ ਸਾਡੇ ਜਿਹੜੇ ਬੱਚੇ ਦੇ ਡੈਡੀ ਵਿਖਾਏ ਸੀ ਇਹ ਸਾਡੇ ਮਲਕੀਤ ਕਿੱਟੀ ਜੀ ਹੈ ਗੀਤਕਾਰ ਸਾਡੇ ਜੱਤ ਇਹ ਸਾਡੇ ਜਸਵਿੰਦਰ ਸਿੰਘ ਜੈਤੋ ਧੰਨਵਾਦ ਜੈਤੋ ਜੀ ਸਰ ਸਾਡੇ ਸ਼ਗਿਰਦ ਹੈ ਜਿਹੜੇ ਸੇਠਜੀ ਵਿਖਾਏ ਸੀ ਸਾਡੀ ਵੀਡੀਓ ਦੇ ਵਿੱਚ ਚੈਨਲ ਡੋਰ ਵਿੱਚ ਨਾਲੇ ਸੋ ਚੰਗੀ ਲੱਗੀ ਤੇ ਸ਼ੇਅਰ ਕਰੋ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੁਰਾ ਲੱਗਿਆ ਹੋਵੇ ਤਾਂ ਮੈਂ ਆਪਣੀ ਪੂਰੀ ਟੀਮ ਦੇ ਵੱਲੋਂ ਹੱਥ ਜੋੜ ਕੇ ਪਹਿਲੇ ਮਾਫੀ ਚਾਹਾਂਗਾ ਸੱਚੀ ਗੱਲ ਹੈ